ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੌਮੀ ਇਨਸਾਫ ਮੋਰਚਾ ਅੱਠ ਤਰੀਕ ਪਹਿਲੇ ਮਹੀਨੇ ਦਾ ਜੀ। ਕੱਲ ਸੱਤ ਤਰੀਕ ਨੂੰ ਇੱਥੇ ਗੋਲਾਬਾਰੀ ਹੋਈ ਤਗੜੀ। ਆਪਣੇ ਜਿੰਨੇ ਵੀ ਸੀਗੇ ਨਿਹੰਗ ਸਿੰਘ ਜਾਂ ਹੋਰ, ਇਹਨਾਂ ਨੇ ਜੀ ਦੋਗਲੀਆਂ ਚਾਲਾਂ ਚੱਲ ਕੇ ਕਮੇਟੀ ਕਮੂਟੀ ਵਾਲੇ ਜਿਹੜੇ ਇੱਥੇ ਦੇ ਜਥੇਦਾਰ ਵੀ ਬਣੇ ਫਿਰਦੇ, ਹੋਰ ਵੀ ਜਿਹੜੇ ਹੈਗੇ ਵੱਡੇ ਆਗੂ ਬਣਦੇ ਆ ਮੋਰਚੇ ਦੇ, ਉਹਨਾਂ ਨੇ ਜੀ ਸੰਗਤਾਂ ਨੂੰ ਦੋ ਪਾੜ ਤਿੰਨ ਪਾੜ ਕਰਤੇ, ਦੋ ਦੋ ਸੌ ਕਰਕੇ ਲੈ ਗਏ, ਕੋਈ ਕਿਸੇ ਨੂੰ ਇੱਧਰ ਲੈ ਗਿਆ, ਕਿਸੇ ਨੂੰ ਉੱਧਰ ਲੈ ਗਿਆ। ਤੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦੀ ਜੀ ਭਾਜੀ ਪਵਾਤੀ। ਸਾਡੇ ਜਿਹੜੇ ਨਿਹੰਗ ਸਿੰਘ ਸੀਗੇ ਜਾਂ ਹੋਰ ਜਿੰਨੇ ਵੀ ਮੋਰਚੇ ਨਾਲ ਜੁੜੇ ਦਿਲੋਂ, ਭਾਜੀ ਪਵਾਤੀ, ਡਾਂਗਾ ਪਵਾਤੀਆਂ। ਅਸੀਂ ਵੀ ਚਲੋ ਮਾਰੀਆਂ ਵਾ, ਪਰ ਉਹਨਾਂ ਦੇ ਚੜ੍ਹਾਈ ਕੜਾ ਕਰਾ ਕੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜਿੱਥੇ ਪ੍ਰਕਾਸ਼ ਵਾ ਦਰਬਾਰ ਸਾਹਿਬ, ਉੱਥੇ ਵੀ ਉਹਨਾਂ ਨੇ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਤੇ ਨਾਲੇ ਜਿਹੜੇ ਸੀਗੇ ਧੂੰਏ ਵਾਲੇ ਬੰਬ ਸੁੱਟੇ। ਤੇ ਹੁਣ ਜੀ ਇਹ ਇੰਨੀ ਚੜ੍ਹਾਈ ਕਰਾ ਕੇ ਵੀ ਤੇ ਜਿੰਨੇ ਵੀ ਆ ਕਮੇਟੀ ਵਾਲੇ ਜਾਂ ਹੋਰ ਆਗੂ ਬਣਦੇ ਮੋਰਚੇ ਦੇ, ਭਾਵੇਂ ਉਹ ਹੁਣ ਨਿਹੰਗ ਸਿੰਘ ਤੇ ਭਾਵੇਂ ਜਿਹੜੇ ਮਰਜ਼ੀ, ਗੋ ਗੱਲਾਂ ਕੌੜੀਆਂ ਲੱਗੂਗੀਆਂ, ਉਹ ਸਾਰੇ ਚਾਹੁੰਦੇ ਆ ਕਿ ਚਲੋ ਰਸਤਾ ਬੰਦ ਕਰ ਦਿਓ, ਕਿਉਂਕਿ ਸਰਕਾਰਾਂ ਦੇ ਉੱਪਰੋਂ ਹੁਕਮ ਆ। ਤੇ ਫਿਰ ਤੇ ਇਹੀ ਗੱਲ ਬਣਦੀ ਆ ਨਾ ਕਿ ਮਤਲਬ ਜਿੱਦਾਂ ਸਰਕਾਰਾਂ ਕਹਿੰਦੀਆਂ ਵਾ ਉੱਦਾਂ ਇਹ ਮੋਰਚਾ ਚਲਾਉਂਦੇ ਆ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਮਾਇਆ ਦੇ ਲਈ ਜਾਂਦੇ ਆ। ਠੀਕ ਆ ਜੀ, ਆਪਣੇ ਘਰ ਬਾਰ ਚਲਾਈ ਜਾਂਦੇ ਆ। ਤੇ ਬਾਕੀ ਹੁਣ ਜਿਹੜੀਆਂ ਸੰਗਤਾਂ ਵਾ, ਸੰਗਤਾਂ ਵੀ ਇਹਨਾਂ ਦੀ ਉਹ ਸੇਵਾ ਕਰਦੀਆਂ ਵਾ, ਤਾਂ ਹੀ ਕਰਕੇ ਭੂਏ ਚੜ੍ਹੇ ਆ। ਜੇ ਤਾਂ ਜੀ ਤੁਸੀਂ ਆਪਣੇ ਅੱਗੇ ਖਾਲਸਾ ਕਹਿੰਦੇ ਜੀ ਅਸੀਂ ਖਾਲਸਾ ਰਾਜ ਲਿਆਉਣਾ, ਜਾਂ ਤੁਸੀਂ ਕਹਿੰਦੇ ਜੀ ਅਸੀਂ ਸੁੱਖ ਲੈਣਾ, ਪੰਜਾਬ ਦੇ ਹੱਕ ਲੈਣੇ ਆ, ਤੇ ਪੰਜਾਬ ਦੇ ਹੱਕ ਇੱਦਾਂ ਨਹੀਂ ਲਏ ਜਾਣੇ ਲੋਕੋ। ਜਿਹੜੇ ਤੁਸੀਂ ਇਹਨਾਂ ਦੀਆਂ ਪਹਿਲਾਂ ਸ਼ਕਲਾਂ ਦੇਖੋ, ਬਿਆਨ ਇਹ ਖਬਰਾਂ ਦੇ ਵਿੱਚ ਬਿਆਨ ਹੋਰ ਦਿੰਦੇ ਆ ਕਿ ਹਾਂ ਜੀ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਅੰਦਰੋਂ ਇਹ ਜਿਹੜੇ ਆ ਮੋਰਚੇ ਨੂੰ ਬਕਾ ਬਕਾ ਕੇ ਆਪਣੇ ਢਿੱਡ ਭਰਦੇ ਆ। ਠੀਕ ਆ ਜੀ, ਇਹਨਾਂ ਨੇ ਬੜੀ ਚੜ੍ਹਾਈ ਕੀਤੀ ਕੱਲ੍ਹ, ਜਿੰਨੀ ਪੁਲਿਸ ਵਾਲਿਆਂ ਨੇ ਆਂਸੂ ਗੈਸ ਦੇ ਗੋਲੇ ਸੁੱਟੇ ਆ ਤੇ ਨਾਲ ਜੀ ਇਹਨਾਂ ਨੇ ਪਾਣੀ ਦੀਆਂ ਬੁਛਾੜਾਂ। ਠੀਕ ਆ ਜੀ, ਕੌਮੀ ਇਨਸਾਫ, ਅਸੀਂ ਇਨਸਾਫ ਕਰਕੇ ਹੀ ਬੈਠੇ ਹਾਂ ਇੱਥੇ। ਠੀਕ ਆ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਤਿੰਨ ਸੌ ਅਠਾਈ ਸਰੂਪ ਲਾਪਤਾ ਜਿਹੜੇ ਕਹਿੰਦੇ ਆ ਜੀ, ਤੇ ਫਿਰ ਆਪਣੇ ਜਿੰਨੇ ਬੰਦੀ ਸਿੰਘ ਉਹਨਾਂ ਦੀ ਰਿਹਾਈ ਵਾਸਤੇ, ਤੇ ਕੋਟਕਪੂਰੇ ਜਿਹੜਾ ਗੋਲੀ ਕਾਂਡ ਹੋਇਆ, ਤੇ ਫਿਰ ਇਹਦਾ ਫਾਇਦਾ ਕੀ ਹੋਇਆ ਜੇ ਅਸੀਂ ਇੱਥੇ ਬਹਿ ਕੇ ਮਤਲਬ ਕਿ ਗੋਲੀ ਕਾਂਡ ਤਾਂ ਕੀ ਸਾਡੇ ਤੇ ਆਪ ਹੀ ਚੜ੍ਹਾਈਆਂ ਕਰੀ ਜਾਂਦੇ, ਗੁਰੂ ਗ੍ਰੰਥ ਸਾਹਿਬ ਤੇ ਚੜ੍ਹਾਈ ਕਰੀ ਜਾਂਦੇ ਇਹ। ਤੇ ਫਿਰ ਹੁਣ ਜੇ ਮੋਰਚਾ ਖੁੱਲ੍ਹਦਾ ਵਾ, ਰਾਹ ਬੰਦ ਵਾ, ਤੇ ਹੁਣ ਇਹ ਗੱਲ ਚੱਲਦੀ ਪਈ ਆ, ਜਿੰਨੇ ਕਮੇਟੀ ਵਾਲੇ ਕਹਿੰਦੇ, ਉਹ ਕਹਿੰਦੇ ਸਾਡੀਆਂ ਗੱਡੀਆਂ ਛੱਡ ਦਿਓ, ਅਸੀਂ ਅਸੀਂ ਜੀ ਆਪਣਾ ਰਾਹ ਖੋਲ੍ਹ ਦਾਂਗੇ। ਪਰ ਜਿਹੜਾ ਇਹ ਰਾਹ ਬੰਦ ਹੋਇਆ ਤੇ ਜਿਹੜਾ ਕੱਲ੍ਹ ਦਾ ਹੱਲਾ ਸੀ ਸੱਤ ਤਰੀਕ ਵਾਲਾ, ਉਹ ਹੱਲਾ ਇਹ ਸੀ ਸੀ ਐਮ ਦੀ ਕੋਠੀ ਘੇਰਨੀ, ਕਿਉਂਕਿ ਦੋ ਸਾਲ ਹੋ ਗਏ ਮੋਰਚੇ ਨੂੰ। ਤੇ ਹੁਣ ਤੁਸੀਂ ਦੱਸੋ ਇਹ ਪ੍ਰਾਪਤੀ ਆ ਕਿ ਇਹਨਾਂ ਨੇ ਜੀ ਰਾਹ ਬੰਦ ਜਿਹੜੇ ਹੁਣ ਕੀਤੇ ਆ, ਤੁਹਾਡੇ ਸਾਹਮਣੇ ਰਾਹ ਬੰਦ ਵਾ ਅੱਠ ਤਰੀਕ। ਤੇ ਜੇ ਹੁਣ ਇੱਥੇ ਰਾਹ ਖੁੱਲ੍ਹਦੇ ਆ, ਸਮਝ ਲਓ ਕਿ ਜਿਹੜੇ ਤੁਸੀਂ ਲੋਕੋ ਬਾਹਰੋਂ ਵੀ ਇਹਨਾਂ ਨੂੰ ਮਾਇਆ ਭੇਜਦੇ ਆ ਨਾ ਕੌਮੀ ਇਨਸਾਫ ਮੋਰਚੇ ਦੇ ਨਾਂ ਤੇ, ਇਹ ਸਾਰੇ ਜਿਹੜੇ ਆ ਤੁਹਾਨੂੰ ਬੇਵਕੂਫ ਬਣਾ ਕੇ ਤੇ ਇਹ ਜੀ ਆਪਣੇ ਜਿਹੜੇ ਆ ਜੇਬਾਂ ਭਰਦੇ ਆ ਤੁਹਾਡੇ ਕੋਲੋਂ, ਹੋਰ ਇਹਨਾਂ ਦਾ ਕੋਈ ਮਤਲਬ ਨਹੀਂ, ਕਿਸੇ ਨੂੰ ਕੌਮ ਦੇ ਨਾਲ ਕੋਈ ਹਮਦਰਦੀ ਨਹੀਂ, ਇਹਦਾ ਮਤਲਬ ਇਹੀ ਆ। ਤੇ ਇਹ ਜਿਹੜੀ ਵੀ ਗੱਲ ਹੋਊਗੀ, ਜਿੰਨੇ ਵੀ ਜ਼ਿੰਮੇਵਾਰ ਬੰਦੇ ਨੇ ਮੋਰਚੇ ਦੇ, ਭਾਵੇਂ ਜਿਹੜਾ ਹੁਣ ਹਵਾਰੇ ਦਾ ਪਿਓ ਵੀ ਬਣਦਾ ਵਾ, ਹੈ ਪਿਓ ਹੈ ਨੀਗਾ, ਪਰ ਉਹ ਜਿਹੜਾ ਵੀ ਬਣਦਾ ਵਾ, ਕਦੀ ਮੋਰਚੇ 'ਚ ਵੜੇ ਨਹੀਂ। ਸਰਦੀਆਂ ਸਾਰੀਆਂ ਨਿਕਲ ਗਈਆਂ, ਬਰਸਾਤਾਂ ਦੇ ਮੌਸਮ ਨਿਕਲ ਗਏ, ਕਿਸੇ ਨੇ ਕਿਸੇ ਨੂੰ ਕੋਈ ਤਰਪਾਲ ਨਹੀਂ ਦਿੱਤੀ ਕਮੇਟੀ ਵਾਲਿਆਂ ਨੇ। ਮਾਇਆ ਭਾਵੇਂ ਜਿੰਨੀ ਛਕੀ ਆ, ਲੰਗਰ ਹਾਲ ਦੇ ਵਿੱਚ ਵੀ, ਲੰਗਰਾਂ 'ਚ ਵੀ ਦਾਲਾਂ ਬਣਾ ਬਣਾ ਕੇ ਛਕਾਉਂਦੇ, ਹੋਰ ਕੁੱਖ ਨਹੀਂ। ਠੀਕ ਆ ਜੀ। ਤਾਂ ਤੁਸੀਂ ਆਪਣਾ ਹੁਣ ਆਪ ਹੀ ਵਿਚਾਰ ਕੇ ਜੋ ਵੀ ਇਹਨਾਂ ਨੂੰ ਮਾਇਆ ਭੇਜਣੀ ਹੁੰਦੀ, ਜਾਂ ਤੇ ਸਿੱਧੀ ਆ ਕੇ ਜਿਹੜੇ ਦਿਲੋਂ ਜੁੜੇ ਆ ਛੋਟੇ ਛੋਟੇ ਨਿਹੰਗ ਸਿੰਘ ਜਾਂ ਹੋਰ ਜਿਹੜੇ ਲੋਕ ਜੁੜੇ ਆ ਮੋਰਚੇ ਨਾਲ, ਉਹਨਾਂ ਦੀ ਸੇਵਾ ਕਰੋ ਆ ਕੇ। ਠੀਕ ਆ ਜੀ। ਸਾਡੀ ਤਾਂ ਇਹੀ ਆ ਵਿਚਾਰ, ਹੋਰ ਬਾਕੀ ਤੁਸੀਂ ਆਪ ਹੀ ਦੇਖ ਲਿਓ। ਜੇ ਰਾਹ ਖੁੱਲ੍ਹਦਾ ਵਾ, ਇਹਦਾ ਮਤਲਬ ਕਿ ਮੋਰਚਾ ਜਿਹੜਾ ਵਿਕਿਆ ਵਾ, ਕੋਈ ਫਾਇਦਾ ਨਹੀਂ ਇੱਥੇ ਪੈਸੇ ਲਾਉਣ ਦਾ। ਜਾਂ ਤੇ ਆਪ ਘਰਾਂ ਚੋਂ ਨਿਕਲੋ, ਜਿਹੜੇ ਕੌਮ ਦਾ ਦਰਦ ਰੱਖਦੇ ਆ, ਆਪ ਘਰਾਂ ਚੋਂ ਨਿਕਲੋ ਤੇ ਆਪ ਹੀ ਆਪਣੇ ਆਗੂ ਬਣੋ, ਗੁਰੂ ਗ੍ਰੰਥ ਸਾਹਿਬ ਨੂੰ ਆਗੂ ਮੰਨ ਕੇ ਚੱਲੋ। ਠੀਕ ਆ ਜੀ। ਤੇ ਇਹਨਾਂ ਦੇ ਮਗਰ ਲੱਗਣ ਦੀ ਨਹੀਂ ਗੱਲ, ਇਹਨਾਂ ਨੂੰ ਮਾਇਆ ਦੇ ਗੱਫੇ ਚੜਾਉਣ ਦੀ ਨਹੀਂ ਕੋਈ ਗੱਲ ਹੈਗੀ। ਇਹ ਮਾਇਆ ਤੁਹਾਡੇ ਕੋਲ ਲੈ ਕੇ ਤੇ ਤੁਹਾਡੇ ਤੇ ਵਰਤਦੇ ਆ, ਪੁਲਿਸ ਵਾਲਿਆਂ ਲਈ ਜਾ ਕੇ ਲੰਗਰ ਲਾਉਂਦੇ ਆ, ਸਾਨੂੰ ਦਾਲਾਂ ਛਕਾਉਂਦੇ ਆ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਤਰੀਕ ਪਹਿਲਾ ਮਹੀਨਾ ਕੌਮੀ ਇਨਸਾਫ ਮੋਰਚੇ ਦਾ ਹਾਲ ਵਾ, ਤੇ ਜੇ ਅੱਠ ਤਰੀਕ ਤੋਂ ਬਾਅਦ ਚ ਇਹ ਸਮਝ ਲਓ ਰਾਹ ਖੁੱਲ੍ਹਦਾ ਵਾ, ਇਹਦਾ ਮਤਲਬ ਜਿਹੜੇ ਵੱਡੇ ਵੱਡੇ ਆਗੂ ਮੋਰਚੇ ਦੇ ਬਣੇ ਫਿਰਦੇ ਆ ਤੇ ਜਾਂ ਹੋਰ ਜਥੇਬੰਦੀਆਂ ਵਾ ਜਾਂ ਕੋਈ ਹੋਰ ਆਪਣੇ ਤੇ ਜੀ ਕਮੇਟੀਆਂ ਬਣਾਈਆਂ, ਸਾਰੀਆਂ ਸਰਕਾਰਾਂ ਨਾਲ ਮਿਲ ਕੇ ਕੰਮ ਕਰਦੀਆਂ ਪਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।